wishav warta ਦੇਖ ਰਹੇ ਹੋ ਤੁਸੀਂ। ਲੁਧਿਆਣਾ ਪੱਛਮੀ ਵਿਧਾਨ ਸਭਾ ਦੀਆਂ ਜ਼ਿਮਨੀ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਲਗਾਤਾਰ ਗਰਮ ਹੈ। ਲਗਾਤਾਰ ਗਲੀਆਂ ਮੁਹੱਲਿਆਂ ਦੇ ਵਿੱਚ ਜਾ ਕੇ ਸਿਆਸੀ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਆਮ ਆਦਮੀ ਪਾਰਟੀ ਵੱਲੋਂ ਵੀ ਲਗਭਗ ਰੋਜ਼ਾਨਾ ਹੀ ਵੱਡੀ ਗਿਣਤੀ ਦੇ ਵਿੱਚ ਵਰਕਰਾਂ ਤੇ ਆਗੂਆਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ। Punjab ਪ੍ਰਧਾਨ aman arora, ਈਟੀਓ ਹਰਭਜਨ ਸਿੰਘ ਅਤੇ ਸ਼ੈਰੀ ਕਲਸੀ ਦੀ ਅਗਵਾਈ ਦੇ ਵਿੱਚ ਲਗਾਤਾਰ ਆਮ ਆਦਮੀ ਪਾਰਟੀ ਦੇ ਵੱਲੋਂ ਪਾਰਟੀ ਦਾ ਵਿਸਥਾਰ ਕੀਤਾ ਜਾ ਰਿਹਾ। ਸੋ ਅੱਜ ਵੀ aman arora ਦੀ ਅਗਵਾਈ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਵਰਕਰ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਇਸ ਮੌਕੇ aman arora ਨੇ ਕਿਹਾ ਹੈ ਕਿ ਪਾਰਟੀ ਦੀਆਂ ਲਗਾਤਾਰ ਲੋਕ ਭਲਾਈ ਦੇ ਕੰਮਾਂ ਨੂੰ ਦੇਖਦਿਆਂ ਹੋਇਆਂ ਪਾਰਟੀ ਨੂੰ ਵੱਡੀ ਸੰਖਿਆ ਦੇ ਵਿੱਚ ਲੋਕਾਂ ਦਾ ਸਮਰਥਨ ਮਿਲ ਰਿਹਾ ਅਤੇ ਉਹਨਾਂ ਵੱਲੋਂ ਸੰਜੀਵ ਅਰੋੜਾ ਦੀ ਜਿੱਤ ਦਾ ਦਾਅਵਾ ਵੀ ਇਸ ਮੌਕੇ ਕੀਤਾ ਗਿਆ।
ਪਰਿਵਾਰ, BJP ਪਰਿਵਾਰ ਦੇ ਵਿੱਚੋਂ ਕਈ ਅਨੇਕਾਂ ਲੋਕ ਜਿਹੜੇ ਨੇ ਰਵਾਇਤੀ ਪਾਰਟੀਆਂ ਨੂੰ ਛੱਡਦੇ ਹੋਏ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਨੇ। ਮੈਂ ਧੰਨਵਾਦ ਕਰਦਾ ਸੁਰਿੰਦਰ ਕਲਿਆਣ ਜੀ ਦਾ, ਜਿਨ੍ਹਾਂ ਦੀ ਅਗਵਾਈ ਹੇਠ ਤੁਲਸੀ ਰਾਮ ਜੀ, ਅਸ਼ੋਕ ਕੁਮਾਰ ਜੀ, ਫੌਜੀ ਸਾਹਿਬ, ਸਤੀਸ਼ ਕੁਮਾਰ ਜੀ, ਹਰਬੰਸ ਸਿੰਘ ਜੀ, ਰਜੇਸ਼ ਕੁਮਾਰ ਜੀ, ਰਕੇਸ਼ ਕੁਮਾਰ ਜੀ, ਮਨਦੀਪ ਕੁਮਾਰ ਜੀ, ਤੀਰਕ ਕੁਮਾਰ ਜੀ, ਚੇਤਨ ਜੀ, ਅਮਨ ਸਿੰਘ ਜੀ, ਸਾਹਿਲ ਜੀ, ਡਾਕਟਰ ਰਣਜੀਤ ਕੁਮਾਰ ਜੀ, ਵਿੱਕੀ ਜੀ, ਵੀਰ ਸਿੰਘ ਜੀ, ਹਨੀ ਸਿੰਘ ਔਰ ਵਿਨੋਦ ਕੁਮਾਰ ਜੀ, ਇਹ ਸਾਰੇ ਹੀ ਸੁਰਿੰਦਰ ਕਲਿਆਣ ਜੀ ਦੀ ਅਗਵਾਈ ਦੇ ਵਿੱਚ ਰਵਾਇਤੀ ਪਾਰਟੀਆਂ ਨੂੰ ਛੱਡਦੇ ਹੋਏ ਜਿਹੜੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਰਹੇ ਨੇ। ਔਰ ਮੈਂ ਧੰਨਵਾਦ ਕਰ ਰਿਹਾ ਮੈਡਮ ਦਾ, ਸਿਮੀ ਚੋਪੜਾ ਜੀ ਦਾ, ਜਿਹੜੇ ਕੁਝ ਦਿਨ ਪਹਿਲਾਂ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਆਏ ਸੀ ਔਰ ਨਾਮਵਰ ਜਿਹੜੇ ਅਹੁਦੇ ਜਿਹੜੇ ਸਿਮੀ ਜੀ ਨੂੰ ਦਿੱਤੇ ਸੀ ਉਹਨਾਂ ਨੇ, ਪਰ ਉਹਨਾਂ ਦੀ ਆਪਸ ਦੇ ਵਿੱਚ ਕਾਟੋ ਕਲੇਸ਼ ਨੂੰ ਵੇਂਹਦਿਆਂ ਹੋਇਆਂ ਇਹਨਾਂ ਨੇ ਕਾਂਗਰਸ ਪਾਰਟੀ ਨੂੰ ਅਲਵਿਦਾ ਕਿਹਾ ਸੀ। ਅੱਜ ਉਹਨਾਂ ਨੇ ਜਿਹੜੇ ਬਾਨੂ ਕਿਰਨ ਜੀ, ਰੰਜਨਾ ਜੀ, ਪ੍ਰਿਆ ਸੋਢੀ ਜੀ, ਜਿਹੜੇ ਪੁਰਾਣੇ ਕਾਂਗਰਸੀ ਪਰਿਵਾਰ ਸੀ, ਉਹਨਾਂ ਨੂੰ ਵੀ ਅਲਵਿਦਾ, ਵੀ ਉਹ ਕਾਂਗਰਸ ਨੂੰ ਅਲਵਿਦਾ ਕਹਿ ਕੇ ਅੱਜ ਉਹ ਵੀ ਇਹਨਾਂ ਦੀ ਅਗਵਾਈ ਦੇ ਹੇਠ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਨੇ।
ਅੱਜ ਸਾਡੇ ਵਾਸਤੇ ਲੁਧਿਆਣਾ ਪੱਛਮੀ ਚੋਣ ਦੇ ਵਿੱਚ ਜੋ ਵੀ ਸੱਜਣ ਆਪਣੀਆਂ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸਾਡੇ ਮਾਨਯੋਗ ਪ੍ਰਧਾਨ ਸਾਹਿਬ ਸ਼੍ਰੀ aman arora ਜੀ, ਸੰਨੀ ਆਹਲੂਵਾਲੀਆ ਸਾਹਿਬ, ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸ਼ੈਰੀ ਕਲਸੀ ਜੀ, ਰਣਜੀਤ ਜੀ, ਮੈਡਮ ਸਿੰਮੀ ਚੋਪੜਾ ਜੀ, ਸਾਰੇ ਹੀ ਜਿਹੜੇ ਨੇ ਉਹਨਾਂ ਨੇ ਬੜੀ ਅਣਥੱਕ ਮਿਹਨਤ ਕੀਤੀ ਆ ਔਰ ਅੱਜ ਲੁਧਿਆਣਾ ਪੱਛਮੀ ਦਾ ਜਿਹੜੀ ਹਵਾ ਆ ਉਹ ਪੂਰੀ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਬਣ ਚੁੱਕੀ ਆ। ਔਰ ਜਿਹੜੀਆਂ ਬਹੁਤ ਜ਼ਿਆਦੀਆਂ ਵੱਡੇ ਪੱਧਰ ਤੇ ਜੁਆਇਨਿੰਗਸ ਹੋ ਰਹੀਆਂ ਨੇ, ਇਸ ਗੱਲ ਦਾ ਪ੍ਰਤੀਕ ਨੇ ਕਿ ਸ਼੍ਰੀ ਸੰਜੀਵ ਅਰੋੜਾ ਸਾਹਿਬ ਸਾਡੇ ਕੈਂਡੀਡੇਟ ਨੇ ਜੋ ਇਸ ਹਲਕੇ ਤੋਂ, ਉਹ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤ ਰਹੇ ਨੇ ਔਰ ਉਹਨਾਂ ਦਾ ਜੋ ਰਵੱਈਆ ਹੈ ਲੋਕਾਂ ਪ੍ਰਤੀ, ਉਹਨਾਂ ਦੀ ਜੋ ਸ਼ਰਾਫਤ ਆ, ਉਹਨੂੰ ਮੁੱਖ ਰੱਖ ਕੇ ਬਹੁਤ ਲੋਕ ਜਿਹੜੇ ਨੇ ਆਪ ਮੁਹਾਰੇ ਜਿਹੜੇ ਆ ਆਮ ਆਦਮੀ ਪਾਰਟੀ ਦਾ ਪੱਲਾ ਜਿਹੜਾ ਉਹ ਫੜ ਰਹੇ ਨੇ। ਸੋ ਜਿੰਨੇ ਵੀ ਅੱਜ ਸਾਥੀ ਜੁਆਇਨ ਕਰ ਰਹੇ ਨੇ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਤੇ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਉਹਨਾਂ ਦੇ ਨਾਲ ਸਾਥੀ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਰਿਸ਼ਤੇਦਾਰ ਨੇ, ਸਾਕ ਸੰਬੰਧੀ ਨੇ, ਉਹਨਾਂ ਨੂੰ ਵੀ ਮੋਟੀਵੇਟ ਕਰਨ ਕਿ ਉਹ ਆਮ ਆਦਮੀ ਪਾਰਟੀ ਦਾ ਸਾਥ ਦੇਣ। ਬਹੁਤ ਬਹੁਤ ਧੰਨਵਾਦ।
Welcome ਹੈ ਸਾਰੇ ਉਹਨਾਂ ਸਾਥੀਆਂ ਨੂੰ ਜਿਹੜੇ ਅੱਜ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਰਾਜਨੀਤੀ ਤੋਂ, ਉਹਨਾਂ ਦੀਆਂ ਨੀਤੀਆਂ ਤੋਂ ਪ੍ਰੇਰਿਤ ਹੋ ਕੇ, ਭਗਵੰਤ ਮਾਨ ਸਰਕਾਰ ਦੇ 3 ਸਾਲ ਦੇ ਕੰਮਾਂ ਤੋਂ ਇਨਸਪਾਇਰ ਹੋ ਕੇ, ਉਹਨਾਂ ਤੋਂ ਪ੍ਰੇਰਿਤ ਹੋ ਕੇ ਔਰ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਅੱਜ ਸ਼ਾਮਲ ਹੋ ਰਹੇ ਨੇ। ਸ਼੍ਰੀ ਸੰਜੀਵ ਅਰੋੜਾ ਜੀ ਜਿਹੜੇ ਕਿ ਸਾਡੇ ਕੈਂਡੀਡੇਟ ਨੇ, ਉਹਨਾਂ ਦੀ ਸ਼ਰਾਫਤ ਔਰ ਉਹਨਾਂ ਦੀ ਇਮਾਨਦਾਰੀ, ਉਹਨਾਂ ਦੀ ਵਰਕਿੰਗ ਸਟਾਈਲ ਨੂੰ ਦੇਖਦੇ ਹੋਏ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਵਾਧਾ ਜਿਹੜਾ ਉਹ ਲਗਾਤਾਰ ਹੋ ਰਿਹਾ ਹੈ। ਸਾਰੀਆਂ ਰਵਾਇਤੀ ਪਾਰਟੀਆਂ ਦੇ ਲੋਕ ਆਪਣੀਆਂ ਜੱਦੀ ਪੁਸ਼ਤੀ ਐਸੋਸੀਏਸ਼ਨਾਂ ਉਹਨਾਂ ਪਾਰਟੀਆਂ ਦੇ ਨਾਲ ਛੱਡ ਕੇ, ਕਈ ਕਈ ਸਾਲਾਂ ਦੀਆਂ, ਦਹਾਕਿਆਂ ਦੀਆਂ ਉਹ ਐਸੋਸੀਏਸ਼ਨ ਛੱਡ ਕੇ ਰਵਾਇਤੀ ਪਾਰਟੀਆਂ ਦੇ ਨਾਲ, ਚਾਹੇ ਉਹ ਕਾਂਗਰਸ ਦੇ ਨੇ, akali dal ਦੇ ਨੇ, BJP ਦੇ ਨੇ, ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ ਨੇ। ਔਰ ਮੈਂ ਸਮਝਦਾ ਕਿ ਜਦੋਂ ਕਿਸੇ ਵੀ ਇਲੈਕਸ਼ਨ ਦੇ ਵਿੱਚ ਲੋਕ ਆਪ ਮੁਹਾਰੇ ਆਪ ਚੱਲ ਕੇ ਕਿਸੇ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਹੋਣ ਤੇ ਉਸ ਤੋਂ ਬੜੀ ਭਲੀ ਭਾਂਤੀ ਕਿਸ ਪੱਖ ਵੱਲ ਦੀ ਹਵਾ ਹੈ ਜਿਹੜੀ ਉਹ ਚੱਲ ਰਹੀ ਹੈ, ਉਹ ਤੋਂ ਬੜੀ ਭਲੀ ਭਾਂਤੀ ਅੰਦਾਜ਼ਾ ਜਿਹੜਾ ਉਹ ਲੱਗ ਜਾਂਦਾ ਹੈ। ਮੈਂ ਸਮਝਦਾ ਕਿ ਜਿਸ ਦਿਨ ਕੈਂਪੇਨ ਸ਼ੁਰੂ ਕੀਤੀ ਸੀਗੀ, ਬਹੁਤ ਵੱਡੇ ਰਿਸਪੈਕਟੇਬਲ ਮਾਰਜਨ ਦੇ ਉੱਪਰ ਸ਼੍ਰੀ ਸੰਜੀਵ ਅਰੋੜਾ ਜੀ ਦੀ ਜਿੱਤ ਤਾਂ ਉਸ ਦਿਨ ਹੀ ਲੁਧਿਆਣਾ ਵੈਸਟ ਦੇ ਲੋਕ ਮਨ ਬਣਾਈ ਬੈਠੇ ਸੀਗੇ। ਔਰ ਇਹ ਜਿਹੜੀਆਂ ਜੁਆਇਨਿੰਗਸ ਹੋ ਰਹੀਆਂ ਨੇ, ਪਰਿਵਾਰ ਦੇ ਵਿੱਚ ਵਾਧਾ ਹੋ ਰਿਹਾ ਹੈ, ਇਹਦੇ ਨਾਲ ਤਾਂ ਮਾਰਜਨ ਹੈ ਜਿਹੜਾ ਉਹ ਹਰ ਰੋਜ਼ ਡੇ ਬਾਈ ਡੇ ਹੈ ਜਿਹੜਾ ਉਹ ਵਧਦਾ ਜਾ ਰਿਹਾ ਹੈ।